ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਬਾਈ ਜੀ। ਆ ਜਾਓ ਧਨੌਲੇ ਦੀ ਪਸ਼ੂ ਮੰਡੀ ਦੇ ਵਿੱਚ, ਦਿਖਾਈਏ ਤੁਹਾਨੂੰ ਤੁਹਾਨੂੰ। ਆ ਜਾਓ ਮਿੱਤਰੋ, ਗਿਆਰਾਂ ਤਰੀਕ ਹੈ ਜੀ, ਪਹਿਲਾ ਮਹੀਨਾ ਦੋ ਹਜ਼ਾਰ ਛੱਬੀ ਹੈ ਜੀ, ਨਵੇਂ ਸਾਲ ਦੀ ਨਵੀਂ ਮੰਡੀ ਹੈ। ਆ ਜਾਓ ਮਿੱਤਰੋ, ਠੀਕ ਹੈ। ਲਓ ਜੀ ਮਿੱਤਰੋ, ਮੱਝਾਂ ਹੀ ਮੱਝਾਂ ਜੀ, ਮੱਝਾਂ ਹੀ ਮੱਝਾਂ। ਦੇਖ ਸਕਦੇ ਹੋ ਵੀਡੀਓ ਕਰ ਦਿਓ ਸ਼ੇਅਰ, ਲਾਈਕ। ਮੱਝਾਂ, ਗਾਵਾਂ, ਝੋਟੀਆਂ, ਝੋਟੇ, ਕੱਟੇ, ਕੱਟੀਆਂ, ਸੌਦੇ ਤੇ ਸੌਦਾ ਹੋਈ ਜਾਂਦਾ ਜੀ। ਲਓ ਜੀ, ਮੱਝ ਨੂੰ ਜਾਂਦੇ ਚੋਈ ਬਾਈ। ਦੇਖ ਸਕਦੇ ਹੋ ਵੀਡੀਓ ਸ਼ੇਅਰ, ਲਾਈਕ। YouTube channel ਆਪਣਾ ਜੀ ਜੱਟ ਲਾਈਫ ਛਿਹੱਤਰ। ਇੱਕ ਤਾਂ ਬੱਕਰੀਆਂ ਵਾਲਾ ਇਹ, ਆਪਾਂ ਮੱਝਾਂ ਵਾਲਾ ਹੈਗਾ ਜੀ Mr Dhaliwal ਛਿਹੱਤਰ, ਤੇ ਇਹਨਾਂ ਨੂੰ ਸਬਸਕ੍ਰਾਈਬ ਕਰ ਦਿਓ ਜੀ। ਤੇ ਇੱਕ ਜੀ ਆਪਣਾ ਹੈਗਾ ਜੀ ਟਰੈਕਟਰਾਂ ਵਾਲਾ, ਉਹ ਹੈਗਾ ਜੀ ਫਾਰਮਰ ਕਿੰਗ ਨਾਟ ਗਿਆ। ਦੇਖ ਸਕਦੇ ਹੋ ਜੀ ਧਨੌਲਾ ਪਸ਼ੂ ਮੰਡੀ ਦੇ ਵਿੱਚ ਮੱਝਾਂ ਹੀ ਮੱਝਾਂ ਜੀ, ਗਾਈਆਂ ਹੀ ਗਾਈਆਂ। ਦੇਖ ਸਕਦੇ ਹੋ ਜੀ, ਰੌਣਕਾਂ ਲੱਗੀਆਂ ਪਈਆਂ ਜੀ, ਪੂਰੀਆਂ ਰੌਣਕਾਂ ਲੱਗੀਆਂ ਪਈਆਂ ਜੀ, ਪੂਰੀਆਂ ਰੌਣਕਾਂ। ਦੇਖ ਸਕਦੇ ਹੋ ਜੀ ਮੰਡੀ ਦੇ ਵਿੱਚ ਠੰਡ ਬਹੁਤ ਹੈ ਜੀ, ਠੰਡ ਬਹੁਤ ਜ਼ਿਆਦਾ ਹੈ ਬਾਈ ਜੀ। ਉੱਚੇ ਲੰਮੇ ਕੱਦ ਵਾਲੀਆਂ ਝੋਟੀਆਂ ਦੇਖ ਸਕਦੇ ਹੋ ਤੁਸੀਂ। ਲਓ ਜੀ ਮਿੱਤਰੋ, ਵੀਡੀਓ ਕਰ ਦਿਓ ਸ਼ੇਅਰ ਦੱਬ ਕੇ ਜੀ। ਠੀਕ ਹੈ ਬਾਈ, ਠੀਕ ਹੈ। ਦੇਖ ਸਕਦੇ ਹੋ ਬਾਈ ਜੀ, ਮੱਝਾਂ ਹੀ ਮੱਝਾਂ ਦੇਖ ਸਕਦੇ ਹੋ ਜੀ। ਵੀਡੀਓ ਕਰ ਦਿਓ ਸ਼ੇਅਰ, ਲਾਈਕ। ਲਓ ਮਿੱਤਰੋ, ਆ ਜਾਓ ਕਰਾ ਚੈੱਕ ਲਓ ਮਾਲ, ਬਹੁਤ ਵਧੀਆ ਮਾਲ ਹੈ ਜੀ। ਧਨੌਲਾ ਦੀ ਮੰਡੀ 'ਚ ਪਹੁੰਚਿਆ, ਦੇਖ ਸਕਦੇ ਹੋ ਪੂਰੇ ਚੋਟੀ ਦੀਆਂ ਮੱਝਾਂ ਪਹੁੰਚੀਆਂ ਜੀ ਅੱਜ ਤਾਂ। ਆਇਓ ਕਰਾ ਭਰਾ ਸਾਰੇ, ਤੇ ਸੌਦੇ ਤੇ ਸੌਦਾ ਹੋਈ ਜਾਂਦਾ ਜੀ, ਤੇ ਦੇਖ ਸਕਦੇ ਹੋ ਸੌਦੇ ਹੀ ਸੌਦੇ। ਲਓ ਬਈ, ਸੌਦੇ ਹੀ ਸੌਦੇ ਹੋਈ ਜਾਂਦੇ ਜੀ ਮੰਡੀ ਦੇ ਵਿੱਚ। ਵਪਾਰੀ ਬਹੁਤ ਆਇਆ ਹੋਇਆ ਜੀ, ਵਪਾਰੀ ਅੱਜ ਬਹੁਤ ਜ਼ਿਆਦਾ ਆਇਆ ਹੋਇਆ, ਦੇਖ ਸਕਦੇ ਹੋ ਵਪਾਰੀ ਬਹੁਤ ਜ਼ਿਆਦਾ ਆਇਆ ਹੋਇਆ ਮੰਡੀ 'ਚ, ਦੇਖ ਸਕਦੇ ਹੋ ਜੀ। ਆਹ ਪੂਰਨਮਾਸੀ ਦੀ ਸੂਈ ਵੀ ਹੈ ਜੀ ਮੱਝ ਕਹਿੰਦੇ, ਦੇਖ ਸਕਦੇ ਹੋ ਪੂਰਨਮਾਸੀ ਪਤਾ ਨਹੀਂ ਕਿੱਦਾਂ ਸੀ। ਲਓ ਜੀ ਮਿੱਤਰੋ, ਧਾਰਾਂ ਚੋ ਚੋ ਕੇ, ਧਾਰਾਂ ਚੋ ਚੋ ਕੇ ਮੱਝਾਂ ਪੱਕੀਆਂ ਕਰੀ ਜਾਂਦੇ ਆ ਬਾਈ, ਦੇਖ ਸਕਦੇ ਹੋ ਬਾਈ। ਤੇ ਧਾਰਾਂ ਮਾਰੀ ਜਾਂਦੇ ਆ, ਪਤਾ ਲੱਗ ਜੂ ਮੱਝ ਕਿਵੇਂ ਆ, ਦੇਖ ਸਕਦੇ ਹੋ ਜੀ। ਧਨੌਲਾ ਪਸ਼ੂ ਮੰਡੀ ਹੈ ਜੀ। ਲਓ ਜੀ ਮਿੱਤਰੋ, ਵੀਡੀਓ ਸ਼ੇਅਰ ਲਾਈਕ ਲਾਜ਼ਮੀ ਕਰਨਾ ਬਾਈ ਜੀ। ਤੇ ਕਈ ਮੱਝਾਂ ਸੂਣ ਵਾਲੀਆਂ ਨੇ, ਕਈ ਸੂ ਪਈਆਂ ਜੀ, ਦੇਖ ਸਕਦੇ ਹੋ ਵੀਡੀਓ ਦੇ ਵਿੱਚ ਬਾਈ ਜੀ। ਦੇਖੋ ਜੀ ਗਾਵਾਂ ਮੱਝਾਂ, ਧਨੌਲਾ ਪਸ਼ੂ ਮੰਡੀ ਹੈ ਜੀ, ਗਿਆਰਾਂ ਤਰੀਕ ਹੈ ਜੀ, ਪਹਿਲਾ ਮਹੀਨਾ ਦੋ ਹਜ਼ਾਰ ਛੱਬੀ ਹੈ ਤੇ ਮੰਡੀ ਬਹੁਤ ਭਰੀ ਹੈ ਜੀ। ਦੇਖ ਸਕਦੇ ਹੋ ਤੁਸੀਂ ਆਪ ਹੀ, ਆਪ ਹੀ ਦੇਖੋ ਜੀ, ਮੰਡੀ ਪੂਰੀ ਫੁੱਲ ਸਟਾਫ ਹੈ। ਕੋਈ ਤੇਲ ਤੋਲ ਲਾਈ ਜਾਂਦਾ ਬਾਈ, ਤੇਲ ਤੋਲ। ਲਓ ਜੀ, ਕੋਈ ਤੇਲ ਲਾਈ ਜਾਂਦਾ, ਕੋਈ ਕੁਛ ਕਰੀ ਜਾਂਦਾ ਮੱਝਾਂ ਦੇ। ਦੇਖੋ ਜੀ, ਅਗਲੀ ਵੀਡੀਓ 'ਚ ਆਪਣੇ 'ਚ ਰੇਟ ਹੋਣਗੇ ਜਿਹੜੀ ਘਰੇ ਜਾ ਕੇ ਪਾਵਾਂਗੇ। ਦੇਖੋ ਜੀ, ਮੱਝਾਂ ਦੇਖੋ ਜੀ, ਸਾਰੀਆਂ ਮੱਝਾਂ ਚੋਟੀ ਦੀਆਂ ਜੀ। ਦੇਖ ਸਕਦੇ ਹੋ, ਵੀਡੀਓ ਕਰ ਦਿਓ ਸ਼ੇਅਰ, ਲਾਈਕ ਜੀ ਮਿੱਤਰੋ। ਸਾਰੀਆਂ ਮੱਝਾਂ ਵਧੀਆ ਹੋਣਗੀਆਂ ਜੀ। ਦੇਖ ਸਕਦੇ ਹੋ ਜੀ, ਮੰਡੀ ਬਹੁਤ ਜ਼ਿਆਦਾ ਭਰੀ ਹੈ ਜੀ। ਧਨੌਲਾ ਪਸ਼ੂ ਮੰਡੀ, ਗਿਆਰਾਂ ਤਰੀਕ ਹੈ ਜੀ, ਗਿਆਰਾਂ ਤਰੀਕ ਵਾਲੀ ਮੰਡੀ ਹੈ ਜੀ। ਦੇਖੋ ਜੀ, ਲਓ ਵੀ ਮਿੱਤਰੋ, ਪਕੌੜੇ ਪਕੌੜੇ ਆਮ ਹੈ ਖਾਣ ਨੂੰ। ਦੇਖੋ ਜੀ, ਲਓ ਮਿੱਤਰੋ, ਇੱਧਰ ਵੀ ਸੌਦਾ ਚੱਲੀ ਜਾਂਦਾ ਜੀ। ਲਓ ਵੀ ਸੌਦਾ ਦੇਖੋ, ਲਓ ਸੌਦੇ ਤੇ ਸੌਦਾ, ਠਾਹ ਸੌਦਾ। ਇਹ ਸ਼ਾਇਦ ਕਾ ਖੜੀ ਜੀ ਮੱਝ। ਧਨੌਲਾ ਪਸ਼ੂ ਆਇਓ ਕਰਾ ਦਵਾ ਦਵਾ। ਲਓ ਵੀ ਮਿੱਤਰੋ, ਧਨੌਲਾ ਪਸ਼ੂ ਮੰਡੀ। ਲਓ ਜੀ, ਲਓ ਜੀ, ਧਨੌਲਾ ਪਸ਼ੂ ਮੰਡੀ।
ਤੇ ਭਾਣਾ ਡੰਗਰ ਵਿਕਦਾ ਹੁਣ।
ਆ ਜਾਓ ਮਿੱਤਰੋ, ਆ ਜਾਓ, ਆ ਜਾਓ। ਦਵਾ ਦਵ ਸੌਦੇ ਹੋਈ ਜਾਂਦੇ ਜੀ, ਦਵਾ ਦਵ ਸੌਦੇ। ਆਹ ਦੇਸੀ ਗਾਂ ਆ ਗਈ ਜੀ, ਬਹੁਤ ਸੋਹਣੀ।
ਤੂੰ ਗੱਭਣ ਹੋ ਗਈ, ਗੱਭਣ ਹੋ ਗਈ ਨਾ।
ਇਹ ਮੱਝਾਂ ਦੇਖੋ, ਦੋ ਦੋ ਤਿੰਨ ਤਿੰਨ, ਦੋ ਦੋ ਤਿੰਨ ਤਿੰਨ ਮੱਝਾਂ। ਲਓ ਜੀ ਮਿੱਤਰੋ, ਧਨੌਲਾ ਪਸ਼ੂ ਮੰਡੀ ਹੈ, ਧਨੌਲਾ ਪਸ਼ੂ ਮੰਡੀ। ਜੈ ਸਰ ਜੀ, ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਜੀ। ਲਓ ਜੀ ਮਿੱਤਰੋ, ਧਨੌਲਾ ਪਸ਼ੂ ਮੰਡੀ, ਧਨੌਲਾ ਪਸ਼ੂ ਮੰਡੀ। ਆ ਜਾਓ ਕਰਾ ਬਾਈ, ਦਵਾ ਦਵਾ ਮੰਡੀ 'ਚ ਪਹੁੰਚੋ ਕਰਾ।
ਭੈਣ ਦੀ ਪੈ ਗਿਆ।
ਦੇਖੋ ਜੀ, ਮੱਝਾਂ ਦੇਖੋ, ਕਾਲੀਆਂ ਕਾਲੀਆਂ ਝੋਟੀਆਂ, ਦੋ ਦੋ ਤਿੰਨ ਤਿੰਨ ਚਾਰ ਚਾਰ।
ਦੇਖੋ ਜੀ, ਕਿਉਂ ਕਿਵੇਂ ਆ? ਕੀ ਹਾਲ ਆ? ਕਹਿ ਰਿਹਾ ਦੋ, ਠੀਕ ਹੈ। ਕभी ਦੋ ਲੈ ਮੁੰਡਾ ਮੱਝਾਂ। ਕੌਣ ਸਾ ਪਿੰਡ ਹੈ?
ਭੈਣੀ ਮਹਾਰਾਜ।
ਭੈਣੀ ਮਹਾਰਾਜ। ਦੇਖੋ ਜੀ, ਮੱਝਾਂ ਵਧੀਆ ਨੇ ਜੀ। ਕਿਵੇਂ ਸੂਏ ਆ? ਅੱਛਾ ਠੀਕ ਆ, ਉਹ ਪਰਲੀ ਚੌਥੇ ਆ, ਆਹ ਦੂਜੇ ਆ। ਠੀਕ ਹੈ। ਕੀ ਰੇਟ ਰੂਟ ਹੈ ਇਹਨਾਂ ਦਾ?
ਇਹਨਾਂ ਦਾ ਇੱਕ ਪੰਦਰਾਂ ਪੰਦਰਾਂ ਜੀ।
ਠੀਕ ਹੈ। ਦੁੱਧ ਵਧੀਆ ਦਿੰਦੀਆਂ ਨੇ? ਲਓ ਜੀ ਮਿੱਤਰੋ, ਇੱਕ ਪੰਦਰਾਂ ਪੰਦਰਾਂ। ਸੂਈਆਂ ਆਈਆਂ ਨੇ? ਕਟਰੂ ਕਟਰੂ। ਅੱਛਾ ਠੀਕ ਹੈ। ਸੂਣ ਵਾਲੀਆਂ ਬਈ ਮੱਝਾਂ, ਸੂਣ ਵਾਲੀਆਂ ਮੱਝਾਂ ਨੇ ਦੋਵੇਂ। ਅੱਛਾ, ਮੱਝਾਂ ਬਹੁਤ ਆ ਜੀ ਮੱਝਾਂ। ਹੋਰ ਬਾਈ ਕਾਇਮ ਆ? ਠੀਕ ਹੈ। ਕਿਹੜਾ ਪਿੰਡ ਆ ਬਾਈ ਦਾ? ਕੂਲਰੀਆਂ ਬਾਈ, ਕੂਲਰ ਦਾ ਬਾਈ। ਝੋਟੀ ਵਧੀਆ, ਸੂਣ ਵਾਲੇ ਬਾਈ? ਠੀਕ ਠੀਕ ਹੈ ਜੀ। ਕੀ ਰੇਟ ਕਰਤਾ ਬਾਈ? ਇੱਕ ਲੱਖ ਵੀਹ ਹਜ਼ਾਰ। ਪਿੰਡ ਕੂਲਰੀਆਂ ਬਾਈ ਦਾ ਪਿੰਡ ਹੈ। ਲਓ ਜੀ ਮਿੱਤਰੋ, ਝੋਟੀ ਦੇਖੋ ਵਧੀਆ। ਹਲੇ ਲਾਇਆ ਜਾ ਘੱਟ ਹਨਾ? ਅੱਛਾ, ਦਸ ਬਾਰਾਂ ਦਿਨ। ਠੀਕ ਠੀਕ ਹੈ ਵੀ, ਦਸ ਬਾਰਾਂ ਦਿਨ ਦੇ ਕੱਚੇ ਆ ਕਹਿੰਦਾ ਮੱਝ ਬਾਈ ਕਹਿੰਦਾ। ਦੇਖੋ ਜੀ, ਵੀਡੀਓ ਕਰ ਦਿਓ share, like please video. Dhanaula ਪਸ਼ੂ ਮੰਡੀ ਹੈ ਜੀ, ਧਨੌਲਾ ਪਸ਼ੂ ਮੰਡੀ। ਦੇਖੋ ਜੀ, ਧਨੌਲਾ ਪਸ਼ੂ ਮੰਡੀ। ਕਾਇਮ ਆ ਗੱਲਬਾਤ ਬਾਈ ਜਮਾਂ, ਤੁਸੀਂ ਆਪ ਹੀ ਦੇਖ ਸਕਦੇ ਹੋ ਜੀ। ਬਾਈ ਕਮੈਂਟ ਕਮੈਂਟ ਕਰੋ ਕਰਾ ਕੋਈ। ਲਓ ਜੀ, ਮੱਝਾਂ ਹੀ ਮੱਝਾਂ ਖੜੀਆਂ ਬਾਈ, ਮੱਝਾਂ ਹੀ ਮੱਝਾਂ ਧਨੌਲੇ ਦੀ ਮੰਡੀ ਦੇ ਵਿੱਚ। ਕੱਟਰੂ ਮੱਝਾਂ ਨਹੀਂ ਸਕਦੇ। ਧਨੌਲਾ ਪਸ਼ੂ ਮੰਡੀ ਹੈ।
ਕਿਤੇ ਨਹੀਂ ਗਿਆ, ਘਰੇ ਆ ਯਾਰ।
ਲਓ ਜੀ ਮਿੱਤਰੋ,
ਯਾਰ ਗੋਰੀ ਨੇ ਕਲਾਮਾ ਖਿਚਾਉਣਾ ਆਦਾ ਮੈਂ।
ਲਓ ਜੀ ਮਿੱਤਰੋ, ਮੱਝਾਂ ਇੱਧਰ ਵੀ ਦੋ ਨੇ। ਝੋਟਾ ਖੜਾ ਇੱਕ, ਝੋਟਾ ਦੇਖੋ, ਝੋਟਾ ਬਹੁਤ ਸੋਹਣਾ ਜੀ ਝੋਟਾ। ਕੀ ਰੇਟ ਆ ਬਾਈ ਝੋਟੇ ਦਾ? ਡੇਢ ਲੱਖ। ਕਿਹੜਾ ਪਿੰਡ ਆ ਬਾਈ? ਕੋਟਕਪੂਰਾ। ਲਓ ਜੀ, ਝੋਟਾ ਵਧੀਆ। ਕੈ ਉਮਰ ਕਿੰਨੀ ਹੋਏਗੀ? ਚਾਰ ਕੁ ਸਾਲ ਦੀ? ਚਾਰ ਕੁ ਸਾਲ ਦਾ ਹੈਗਾ।
ਹਾਂ, ਇਹ ਨਵੰਬਰ ਚ ਹੋ ਗਿਆ ਚੌਵੀ ਨੂੰ ਚਾਰ ਸਾਲ।
ਠੀਕ ਹੈ ਜੀ। ਮੋਹਰਾ ਨਸਲ ਦਾ ਜੀ। ਕਿਹੜਾ ਵੱਜਦਾ ਬਾਈ ਇਹ? ਅੱਛਾ ਠੀਕ ਹੈ ਬਾਈ।
ਮਾਰਦੇ ਨੇ ਫੋਨ ਬਾਈ ਜਾਂਦੇ ਵੀ
ਠੀਕ ਹੈ ਜੀ।
ਬਾਕੀ ਆਪਾਂ ਐਵੇਂ ਕਹਿ ਦਈਏ ਤੈਨੂੰ।
ਹਾਂ, ਫੋਨ ਨੰਬਰ ਕਿੰਨਾ ਬਾਈ ਬੋਲੀ?
ਚੁਰਾਨਵੇਂ ਛੇ ਸੌ ਉਨਤਾਲੀ ਪਚਾਸੀ ਪੰਜ ਪਚਾਸੀ।
ਠੀਕ ਆ। ਲਓ ਬਈ, ਆ ਬਾਈ ਦਾ ਫੋਨ ਨੰਬਰ ਆ। ਪਿੰਡ ਦੱਸੀ ਦੁਬਾਰੇ ਕਿਹੜਾ?
ਕੋਟਕਪੂਰਾ।
ਕੋਟਕਪੂਰਾ ਖਾਸ ਖਾਸ ਕੋਟਕਪੂਰਾ ਬਾਈ ਦਾ ਪਿੰਡ। ਲਓ ਜੀ ਮਿੱਤਰੋ, ਦੇਖ ਸਕਦੇ ਹੋ ਜੀ, ਮੱਝਾਂ ਹੀ ਮੱਝਾਂ ਧਨੌਲੇ ਦੀ ਮੰਡੀ ਤੇ ਖੜੀਆਂ। ਆ ਜਾਓ ਕਰਾ ਦਵਾ ਦਵ ਜੀ, ਦਬਾ ਦਬ ਧਨੌਲੇ ਦੀ ਮੰਡੀ 'ਚ ਪਹੁੰਚੋ ਤੇ ਮੱਝਾਂ ਖਰੀਦੋ ਜੀ। ਦੇਖੋ ਜੀ, ਮੱਝਾਂ ਹੀ ਮੱਝਾਂ। ਲਓ ਵੀ ਬਾਈਆਂ ਦੀ ਵੀਡੀਓ ਆ ਕੇ ਬਣਾਵਾਂ, ਕਰ ਦਿਓ ਸ਼ੇਅਰ ਬਾਈ ਦੱਬ ਕੇ। ਦੇਖ ਸਕਦੇ ਹੋ ਮੱਝਾਂ, ਝੋਟੇ, ਝੋਟੀਆਂ। ਲਓ ਤੁਸੀਂ ਦੇਖ ਸਕਦੇ ਹੋ ਬਈ। ਕਰ ਦਿਓ ਸ਼ੇਅਰ, ਲਾਈਕ, ਚੈਨਲ ਨੂੰ ਸਬਸਕ੍ਰਾਈਬ। ਲਓ ਜੀ ਮਿੱਤਰੋ, ਇਹ ਵੀਡੀਓ ਕਿਵੇਂ ਲੱਗੀ ਜੀ? ਜੇ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਸ਼ੇਅਰ ਕਰ ਦਿਓ। ਓਕੇ ਬਾਈ, ਧੰਨਵਾਦ, ਸਤਿ ਸ੍ਰੀ ਅਕਾਲ। ਓਕੇ ਬਾਈ, ਧਨੌਲਾ ਪਸ਼ੂ ਮੰਡੀ ਸੇ।